ਮੁਰਦਾਬਾਦ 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 ਗੁਰਜੀਤ ਔਜਲਾ ਹਾਏ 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 ਕੰਦੇ ਅਨਸਰ ਹਾਏ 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 ਗੁਰਜੀਤ ਔਜਲਾ ਹਾਏ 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 ਕੰਦੇ ਅਨਸਰ ਹਾਏ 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 ਸਮਾਜ ਨੂੰ ਮਾੜਾ ਕਹਿਣ ਵਾਲੇ ਹਾਏ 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 ਐਸੀ ਸਮਾਜ ਨੂੰ ਕਹਿਣ ਵਾਲੇ ਮਾੜਾ ਹਾਏ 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 ਗੁਰਜੀਤ ਔਜਲਾ ਹਾਏ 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 ਗੁਰਜੀਤ ਔਜਲਾ ਮੁਰਦਾਬਾਦ श्री श्री एक ज्ञाननाथ महाराज की जय परम पूज्य प्रभुत्र कर महाराज की जय जय भीम जय भीम बाबा तेरी सोचते बाबा तेरी सोचते ਜੋ ਬੋਲੇ ਸੋ ਨਿਰਭੈ ਮਹਾਰਾਮਿਕ ਮਹਾਰਾਜ ਜੀ ਜੀ ਭਾਜੀ ਕਿਤਾਬ ਜਿਹੜੀ ਦਿਨੇ ਦਾ ਪਿਆਰ ਵਾਲਾ ਲੈ ਕੇ ਮਸਲਾ ਚੱਲ ਰਿਹਾ ਹੈ ਕੀ ਕਹਿੰਨਾ ਬਹੁਤ ਧੰਨਵਾਦ ਕਰਦੇ ਆਂ ਜੀ ਸਾਰੇ মিডিਆ ਦਾ ਜਿਨ੍ਹਾਂ ਨੇ ਸਾਡੇ ਦਲ ਸਮਾਜ ਦੀ ਐਸੀ ਸਮਾਜ ਦੀ ਗੱਲ ਜਿਹੜੀ ਹੈ ਲੋਕਾਂ ਤੱਕ ਪਹੁੰਚਾਉਂਦਾ ਇੱਕ ਮਾਧਿਅਮ ਪ੍ਰੈਸ ਦੇ ਮਾਧਿਅਮ ਤੋਂ ਆਪਾਂ ਲੋਕਾਂ ਤੱਕ ਗੱਲ ਆਪਣੀ ਰੱਖ ਰਹੇ ਆਂ ਔਰ ਬਹੁਤ ਹੀ ਸਤਿਕਾਰਯੋਗ ਸਾਡੇ ਹਮ ਪ੍ਰਕਾਸ਼ਨ ਆ ਰਹੇ ਜੀ ਜਿਹੜੇ ਕਿ ਡਾਕਟਰ ਵੀ ਆਰ ਅੰਬੇਡਕਰ ਭਾਈ ਮੰਚ ਦੇ ਮੁੱਖ ਸੰਚਾਲਕ ਨੇ ਸੁਮਿਤ ਜੀ ਜਗੂ ਜੀ ਨੀਲ ਮੱਟੂ ਜੀ ਔਰ ਉਹਨਾਂ ਦੇ ਨਾਲ ਸਾਡੇ ਰਾਹੁਲ ਮਲਿਕ ਜੀ ਇਹਨਾਂ ਸਾਰੇ ਚੈਨਲਾਂ ਦਾ ਚੈਨਲ ਦੇ ਮਾਧਿਅਮ ਤੋਂ ਇਹਨਾਂ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਵਾ ਮੈਂ ਇਹ ਕੱਲੀ ਸੁਮਿਤ ਕਾਲੀ ਦੀ ਗੱਲ ਨਹੀਂ ਆ ਇਹ ਸੁਮਿਤ ਕਾਲੀ ਜੀ ਨੇ ਆਪਣੀ ਗੱਲ ਰੱਖੀ ਆ ਆਪਣੇ ਸਮਾਜ ਬਾਰੇ ਗੱਲ ਰੱਖੀ ਆ ਕਈ ਲੋਕਾਂ ਨੇ ਸਾਨੂੰ ਇਹ ਕਿਹਾ ਵਾਕੀ ਮਤਲਬ ਇਹ ਜੀ ਇਲੈਕਸ਼ਨ ਸਟੈਂਡ ਹੋ ਸਕਦਾ ਜਾਂ ਕੋਈ ਪਾਰਟੀ ਨੇ ਕਿਸੇ ਨੇ ਇਹਨਾਂ ਨੂੰ ਕੁਝ ਕਿਹਾ ਹੋਊਗਾ ਖੜਾ ਕੀਤਾ ਹੋਊਗਾ ਮੈਂ ਇਹ ਗੱਲ ਕਰਦਾ ਹਾਂ ਕਿ ਜੇਕਰ ਕੋਈ ਵਿਅਕਤੀ ਇੱਕ ਉਸ ਬੰਦੇ ਤੇ ਆਪਣਾ ਨਿੱਜੀ ਤੰਦ ਕੱਸ ਰਿਹਾ ਵਾ ਕਿ ਆਪਣੇ ਆਪ ਨੂੰ ਉਦਾਂ ਡਰ ਵੀ ਨਾ ਰੱਖਦੇ ਹੋਏ ਲੋਕਾਂ ਤੱਕ ਆਪਣੀ ਗੱਲ ਰੱਖ ਰਿਹਾ ਕਿ ਐਸੀ ਸਮਾਜਲੀ ਇੱਕ ਬੰਦੇ ਨੇ ਇਹਨਾਂ ਭੱਦੀ ਸ਼ਬਦਾਵਲੀ ਯੂਜ਼ ਕਰਕੇ ਤੇ ਲੋਕਾਂ ਤੱਕ ਪਹੁੰਚਾਈ ਚੈਨੀ ਤੋੜ ਕੇ ਆ ਗੈਂਗਸਟਰ ਕਿਆ ਜਾਂ ਉਹਨਾਂ ਨੂੰ ਕਿਹਾ ਕਿ ਇਹ ਅਣਪੜ ਲੋਕ ਨੇ ਥੋੜਾ ਜਿਹਾ ਛੋਟੀ ਉਮਰ ਤੋਂ ਇਹ ਆ ਕ੍ਰਾਈਮ ਕਰਨਾ ਸ਼ੁਰੂ ਕਰ ਦਿੰਦੇ ਨੇ ਵੱਡੇ ਹੋ ਕੇ ਇਹ ਸ਼ੁਰੀਮਾਰ ਬਣ ਜਾਂਦੇ ਨੇ ਇਹ ਕਰਦੇ ਨੇ ਇਦਾਂ ਦੀ ਸ਼ਰਦਾਬੀ ਵਰਤਨ ਵਾਲੇ ਬੰਦੇ ਨੂੰ ਤਾਂ ਟਿਕਟ ਵੀ ਨਹੀਂ ਮਿਲਣੀ ਚਾਹੀਦੀ ਪਹਿਲੀ ਗੱਲ ਤੇ ਮੈਂ ਉਸ ਪਾਰਟੀ ਤੇ ਵੀ ਤੰਦ ਕੱਸਦਾ ਕਿ ਉਹਨੇ ਇਹੋ ਜਿਹੇ ਕੈਂਡੀਡੇਟ ਨੂੰ ਜਿਹਦੀ ਦਲਤ ਭਾਈਚਾਰੇ ਲਈ ਇੰਨੀ ਬਹੁਤ ਵੱਡਾ ਜਿਹੜਾ ਰੇਸ਼ੋ ਵੋਟ ਬੈਂਕ ਦਾ ਉਹ ਦਲਤ ਭਾਈਚਾਰੇ ਨਾਲ ਜੁੜਿਆ ਵਾ ਔਰ ਕਾਂਗਰਸ ਪਾਰਟੀ ਦੀ ਖਾਸ ਕਰਕੇ ਮੈਂ ਵੇਖੂਗਾ ਕਿ ਕਿੰਨੀ ਮਾੜੀ ਗੱਲ ਆ ਕਿ ਉਸਨੇ ਇਹ ਇਹੋ ਜੇ ਕੈਂਡੀਡੇਟ ਨੂੰ ਟਿਕਟ ਦੇ ਦਿੱਤੀ ਆ ਔਰ ਜੇਕਰ ਕੋਈ ਸੁਮਿਤ ਕਾਲੀ ਵਰਗਾ ਵਿਅਕਤੀ ਉਹਨਾਂ ਤੇ ਕੋਈ ਤੰਦ ਕੱਸਦਾ ਵਾ ਜਾਂ ਉਹਨਾਂ ਦੇ ਬਾਰੇ ਗੱਲ ਦੱਸਦਾ ਲੋਕਾਂ ਨੂੰ ਤੇ ਆਪਾਂ ਉਹਦੇ ਖਿਲਾਫ ਆਪਣਾ ਹੀ ਭਾਈਚਾਰਾ ਚਲੋ ਸੁਮਿਤ ਕਾਲੀ ਜੀ ਤੇ ਇੱਕ ਆਪਣੇ ਸਮਾਜ ਦੀ ਗੱਲ ਰੱਖ ਰਹੇ ਆ ਇਹਨਾਂ ਨੂੰ ਤੇ ਆਪਣੇ ਸਮਾਜ ਦਾ ਦਰਦ ਹੋ ਸਕਦਾ ਉਹਨਾਂ ਨੂੰ ਕੀ ਤੇ ਡੀਪ ਹੈ ਜੀ ਜਿਹੜੇ ਲੋਕ ਸੁਮਿਤ ਕਾਲੀ ਦੇ ਐਂਟੀ ਬੋਲ ਰਹੇ ਆ ਉਹਨਾਂ ਨੂੰ ਉਹਦੇ ਤੋਂ ਕੀ ਪਾਇਆ ਤੁਸੀਂ ਦੱਸੋ ਮੈਨੂੰ ਉਹ ਕਾਰਨ ਇਹ ਆ ਕਿ ਉਹਨਾਂ ਦੀ ਜਿੱਦਾਂ ਤੁਸੀਂ ਦੱਸਿਆ ਕਿ ਅੰਦਰ ਕੋਈ ਬੈਠਕਾਂ ਤੈ ਹੋਈਆਂ ਨਹੀਂ ਵੀ ਇਸ ਬੰਦੇ ਦੇ ਖਿਲਾਫ ਇਹ ਮੇਰੇ ਖਿਲਾਫ ਮੂਵਮੈਂਟ ਛੇੜ ਰਿਹਾ ਤੇ ਅਸੀਂ ਤੁਸੀਂ ਇਹਨੂੰ ਹੋਰ ਕੋਈ ਨਹੀਂ ਟਾਰਗੇਟ ਕਰ ਸਕਦਾ ਵਾਲਮੀਕੀ ਸਮਾਜ ਹੀ ਨਾ ਟਾਰਗੇਟ ਕਰੇ ਉਹਦੇ ਕਰਕੇ ਸਾਨੂੰ ਆਪਸ ਚ ਲੜਾਇਆ ਵੀ ਜਾ ਰਿਹਾ ਔਰ ਸਾਜ਼ਿਸ਼ ਵੀ ਆ ਦਲਿਤ ਭਾਈਚਾਰੇ ਨੂੰ ਇਹ ਸੋਚਣ ਦੀ ਲੋੜ ਆ ਕਿ ਐਸੇ ਵਿਅਕਤੀਆਂ ਦੀ ਜਿਨ੍ਹਾਂ ਦੀ ਮਾਨਸਿਕਤਾ ਦਲਿਤ ਸਮਾਜ ਲਈ ਮਾੜੀ ਆ ਸਾਡੇ ਭਾਈਚਾਰੇ ਲਈ ਮਾੜੀ ਆ ਉਹਨਾਂ ਨੂੰ ਆਪਾਂ ਜੇਕਰ ਅੱਜ ਐਮਪੀ ਬਣਾ ਕੇ ਉੱਥੇ ਭੇਜਦੇ ਆ ਤੇ ਉਹ ਸਾਡੇ ਸਮਾਜ ਲਈ ਘਾਤਕ ਸਾਬਤ ਹੋ ਸਕਦਾ ਜਿੱਥੇ-ਜਿੱਥੇ ਵੀ ਆਪਣਾ ਵਾਲਮੀਕੀ ਭਾਈਚਾਰਾ ਦਲਿਤ ਭਾਈਚਾਰਾ ਰਵੀਦਾਸੀ ਭਾਈਚਾਰਾ ਜਾਂ ਜਿਹੜਾ ਵੀ ਭਾਈਚਾਰਾ ਸਾਡੇ ਐਸੀ ਭਾਈਚਾਰੇ ਨਾਲ ਰਿਲੇਟਡ ਆ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਆਪਣੀ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਇਹਨਾਂ ਬੰਦਿਆਂ ਨੂੰ ਚੰਗੀ ਤਰ੍ਹਾਂ ਜਾਂਚ ਪਰਖ ਲਵੋ ਇਹਨਾਂ ਦੀ ਸੋਚ ਤੋਂ ਜਾਣੂ ਹੋ ਜੋ ਫੇਰ ਉਸ ਵਿਅਕਤੀ ਨੂੰ ਚੁਣ ਕੇ ਭੇਜੋ ਜਿਹੜਾ ਵਿਅਕਤੀ ਸਾਡੇ ਸਮਾਜ ਲਈ ਵਧੀਆ ਕਰੂਗਾ ਇਹ ਇੱਕ ਮੈਸੇਜ ਇਹ ਵੀ ਆ ਜਿੱਦਾਂ ਕਿ ਕਸੂਮਿਤ ਕਾਲੀ ਜੀ ਨੇ ਇਹ ਮੂਮੈਂਟ ਛੇੜੀ ਆ ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਇਹ ਪਤਾ ਲੱਗ ਜੇ ਪਾਰਟੀਆਂ ਨੂੰ ਇਹ ਪਤਾ ਲੱਗ ਜੇ ਨੇਤਾਵਾਂ ਨੂੰ ਇਹ ਪਤਾ ਲੱਗ ਜੇ ਕਿ ਦਲਤ ਭਾਈਚਾਰੇ ਦੇ ਖਿਲਾਫ ਆਪਾਂ ਕੋਈ ਵੀ ਗੱਲ ਨਹੀਂ ਕਰਨੀ ਨਾ ਕਿ ਇਦਾਂ ਦੇ ਲੋਕ ਜਿਹੜੇ ਆਪਣੇ ਸਮਾਜ ਨੂੰ ਮਾਰਨ ਲਈ ਆਪਣੇ ਸਮਾਜ ਤੇ ਤੰਦ ਕੱਸ ਰਹੇ ਨੇ ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਆਪਾਂ ਮੁੱਦਾ ਦੇਖੀਏ ਪਹਿਲੇ ਕਿ ਉਸ ਵਿਅਕਤੀ ਨੇ ਮੁੱਦਾ ਕਿਹੜਾ ਚੱਕਿਆ ਤੇ ਆਪਾਂ ਫਿਰ ਉਹਦੇ ਤੇ ਗੱਲ ਕਰੀਏ ਤੇ ਗੱਲ ਬੰਦੀ ਆ ਇਸ ਕਰਕੇ ਮੈਂ ਆਪਣੇ ਭਾਈਚਾਰੇ ਨੂੰ ਇਹ ਸਮਝਾਵਾਂਗਾ ਕੁਝ ਸੋਚ ਸਮਝ ਕੇ ਆਪਾਂ ਕਿਸੇ ਗੱਲ ਦਾ ਵਿਸ਼ਾ ਰੱਖਿਆ ਕਰੀਏ ਅਛਾ ਜੀ ਹਰ ਮੁੱਦਾ ਜੇ ਕਿੱਥੇ ਆਇਓ ਉਹਦੇ ਬਾਰੇ ਕੀ ਕਹਿਣਾ ਚਾਹੋ ਪਹਿਲਾਂ ਤਾਂ ਮੈਂ ਸਾਰੇ ਵੀਰ ਜਿਹੜੇ ਮੇਰੇ ਵੱਖ-ਵੱਖ ਸੰਸਥਾਵਾਂ ਤੋਂ ਇਸ ਪ੍ਰੈਸ ਕਾਨਫਰੰਸ ਦੇ ਹਾਜ਼ਰ ਹੋਏ ਆ ਮੈਂ ਉਹਨਾਂ ਦਾ ਬੜਾ ਤਨੁਹਾਨ ਕਰਦਾ ਤੇ ਮੈਂ ਜੀ ਜਗਦੀਸ਼ ਕੁਮਾਰ ਜੱਗੂ ਆਲ ਇੰਡੀਆ ਸ਼ਡਿਊਲਡ ਕਾਸਟ ਰਿਜਨਮ ਰਾਸ਼ੀ ਪ੍ਰਧਾਨ ਇਹ ਜਿਹੜਾ ਅੱਜ ਜਿਹੜਾ ਮੁੱਦੇ ਦੇ ਪ੍ਰੈਸ ਕਾਨਫਰੰਸ ਹੋਈ ਰਹੀ ਆ ਇਹ ਜਿਹੜਾ ਉਹ ਜਿਹੜਾ ਗੁਰਜੀਤ ਸਿੰਘ ਜੀ ਉਹ ਜਲਾ ਜਿਹੜਾ ਕਿ ਪਿਛਲੇ ਪਿਛਲੀ ਵਾਰੀ ਐਮਪੀ ਜਿਹੜੇ ਖੜੇ ਸੀ ਉਹਨਾਂ ਨੇ ਬੋਲਿਆ ਸੀ ਵੀ ਸਾਡੇ ਸਮਾਜ ਦੇ ਬਾਰੇ ਵੀ ਸਾਡੇ ਬੱਚੇ ਛੁੜੀਮਾਰ ਬਣ ਜਾਂਦੇ ਨੇ ਗੈਂਗਸਟਰ ਬਣ ਜਾਂਦੇ ਨੇ ਚਾਈਨੀ ਜੋਰ ਬਣ ਜਾਂਦੇ ਨੇ ਮੈਂ ਗੁਰਜੀਤ ਸਿੰਘ ਉਹ ਜਲਾ ਨੂੰ ਇਹੋ ਕੁਛ ਨਾ ਚਾਹਨਾ ਵਾ ਵੀ ਸਾਡੇ ਸਮਾਜ ਦੇ ਥੋੜਾ ਬੰਦੇ ਨੇ ਟਾਡੇ ਸਮਾਜ ਦੇ ਵੀ ਹੈਗੇ ਨੇ ਤੂੰ ਉਹਨਾਂ ਸਮਾਜ ਦੀ ਗੱਲ ਵੀ ਕਰਨੀ ਚਾਹੀਦੀ ਸੀ ਨਾ ਤੂੰ ਤੂੰ ਜਾਣ ਬੁੱਝ ਕੇ ਸਾਡੇ ਐਸੀ ਐਸੀਆਂ ਦੇ ਟੈਗ ਕੀਤਾ ਵਾ ਕਿਉਂਕਿ ਇੱਕ ਸਾਜ਼ਿ ਦੀ ਤਹਿ ਦੇ ਤੂੰ ਟੈਗ ਕੀਤਾ ਹੈ ਇਹ ਜਾਣ ਬੁੱਝ ਕੇ ਟੈਗ ਕੀਤਾ ਮਰਲੇ ਕਿ ਸਾਾਨੂੰ ਬਦਨਾਮ ਨਾ ਕਰਿਆ ਕਰੋ ਮੇਰੀ ਸੁਣੋ ਗੱਲ ਉਹ ਰਾਜੀ ਤੁਸੀਂ ਇੱਕ ਐਮਪੀ ਬਣੇ ਨੇ ਉਹ ਵੀ ਸਾਡੀਆਂ ਵੋਟਾਂ ਨੇ ਬਣੇ ਦੇ ਤੁਸੀਂ ਕਿਸੇ ਜਨਰਲ ਕੈਟਾਗਰੀ ਦੇ ਬੋਰਡ ਦੇ ਨਾਲ ਤੁਸੀਂ ਅੰਗ ਵੀ ਨਹੀਂ ਬਣ ਸਕਦੇ ਜਦ ਤੱਕ ਸਾਡਾ ਐਸੀ ਸਮਾਜ ਬੋਰਡ ਨਾ ਪਾਵੇ ਨਾ ਤੇ ਕੋਈ ਪ੍ਰਧਾਨ ਮੰਤਰੀ ਬਣ ਸਕਦਾ ਨਾ ਕੋਈ ਐਮਪੀ ਬਣ ਸਕਦਾ ਨਾ ਕੋਈ ਕਾਉਂਸਲ ਬਣ ਸਕਦਾ ਨਾ ਕੋਈ ਐਮਐਲਏ ਬਣ ਸਕਦਾ ਇਹ ਤੁਸੀਂ ਤੁਸੀਂ ਸਾਡੇ ਵੋਟਾਂ ਨੇ ਐਮਪੀ ਬਾਂਦੇ ਦੇ ਤੇ ਸਾਡ ਨੂੰ ਸਾਡੇ ਹੀ ਸਮਾਜ ਬਾਰੇ ਤੁਸੀਂ ਬੋਲਦੇ ਜੀ ਤੁਹਾਨੂੰ ਤੁਹਾਨੂੰ ਇਹੋ ਹੀ ਸਿਖਾਇਆ ਜਾਂਦਾ ਤੁਸੀਂ ਤੁਸੀਂ ਇੱਕ ਵੀ ਗੱਲ ਜਾ ਕੇ ਤੁਸੀਂ ਤੁਸੀਂ ਪਾਰਲੀਮੈਂਟ ਦੇ ਵਿੱਚ ਇੱਕ ਵੀ ਗੱਲ ਕੋਈ ਸਮਾਜ ਦੇ ਬਾਰੇ ਕੋਈ ਕੀਤੀ ਹੋਈ ਤੇ ਤੁਸੀਂ ਮੈਨੂੰ ਦੱਸ ਦਿਓ ਇਹਨੇ ਕੋਈ ਵੀ ਐਸੀ ਸਮਾਜ ਦੇ ਬਾਰੇ ਕੋਈ ਗੱਲ ਨਹੀਂ ਕਰਦਾ ਨਾ ਕੋਈ ਗੱਲ ਕਰਦਾ ਉਹ ਬਸ ਕਰੀ ਮੈਂ ਪੁਲ ਬਣਾਤਾ ਕਰੀ ਉਹ ਪੁਲ ਨਹੀਂ ਐਸੀ ਸਮਾਜ ਦੇ ਜਿਹੜੇ ਜਿਹੜੇ ਮੁੱਦੇ ਰੁਕੇ ਹੋਏ ਉਹਨਾਂ ਬਾਰੇ ਵੀ ਗੱਲ ਕਰਿਆ ਕਰੋ ਇੱਕ ਵੀ ਗੱਲ ਨਹੀਂ ਤੁਸੀਂ ਕੀਤੀ ਇਹ ਜਿਹੜਾ ਇਹ ਜਿਹੜਾ ਤੁਸੀਂ ਬੋਲਿਆ ਨਾ ਇਹ ਜਿਹੜਾ ਐਸੀ ਸਮਾਜ ਦੇ ਬਾਰੇ ਅਸੀਂ ਸੁਮਿਤ ਗਾਲੀ ਜਿਹੜਾ ਸਾਡਾ ਵੀਰਾ ਉਹ ਉਹਦੇ ਅਸੀਂ ਔਰ ਇਹ ਹੀ ਪੂਰੇ ਨਾਲ ਆ ਉਹ ਸਾਡੀ ਆਲ ਇੰਡੀਆ ਸ਼ੈਡਿਊਲ ਕਾਸ ਫੈਡਰੇਸ਼ਨ ਪੂਰੀ ਨਾਲ ਆ ਸਾਡੇ ਜਿੱਥੇ ਜਿੱਥੇ ਵੀ ਸਾਡੇ ਅਹੁਦੇਦਾਰ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਿਥੋਂ ਤੱਕ ਤੁਸੀਂ ਤੁਹਾਡੇ ਹੈਗੇ ਆ ਸਟੀਲ ਦਾ ਅਸੀਂ ਉਥੋ ਉਥੋ ਜਾ ਕੇ ਘਰ ਘਰ ਜਾ ਕੇ ਪ੍ਰਚਾਰ ਕਰਾਂਗੇ ਤੁਹਾਡੇ ਖਿਲਾਫ ਔਰ ਤੁਹਾਨੂੰ ਇੱਕ ਵੀ ਬੋਡ ਨਹੀਂ ਪੈਣ ਦਵਾਵਾਂਗੇ ਤੁਹਾਨੂੰ ਇੰਨੀ ਕੁ ਕਰਾਰੀ ਹਾਰ ਦੇਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਮੈਂ ਇੱਕ ਐਸੀ ਸਮਾਜ ਬਾਰੇ ਬੋਲਿਆ ਸੀ ਤੇ ਮੈਨੂੰ ਐਸੀ ਸਮਾਜ ਨੇ ਮੈਨੂੰ ਇਹ ਫਤਵਾ ਦਿੱਤਾ ਵਾ ਬੋਲਣ ਦਾ ਇਹ ਇਹਨਾ ਕੁਝ ਕਹਿੰਦਾ ਹੈ ਜੈ ਵਾਲਮੀਕੀ ਹਾਰ ਹਾਰ ਬਾਗ। ਅੰਦਰ ਗਿਆ ਆਪਣਾ ਜਨ ਸੰਤਾ ਨਾਮ ਦੱਸ ਕੇ ਅੱਜ ਦੇ ਮੁੱਦੇ ਬਾਰੇ ਕੀ ਕਹਿਣਾ ਚਾਹੇ। ਸਾਰਿਆਂ ਨੂੰ ਪਹਿਲਾਂ ਤੇ ਪਿਆਰ ਭਰੀ ਜੈ ਵਾਲਮੀਕੀ ਜੈ ਭੀਮ ਜੈ ਭਾਰਤ। ਮੈਂ ਭਾਰਤੀ ਵਾਲਮੀਕੀ ਆਈ ਤੁਹਾਨੂੰ ਸਮਾਈ ਤੋਂ ਅੰਬਰ ਸਰ ਦਾ ਜਲਾ ਪ੍ਰਧਾਨ ਸੁਨੀਲ ਕੁਮਾਰ ਮੱਟੂ। ਬੀਤੇ ਦਿਨੀ ਹੀ ਓਜਲਾ ਸਾਹਿਬ ਦੀਆਂ ਕੁਝ ਕਮੀਆਂ ਸੋਸ਼ਲ ਮੀਡੀਆ ਤੇ ਪਨ ਦੇਖਣ ਨੂੰ ਮਿਲੀਆਂ। ਵੀ ਤੁਹਾਨੂੰ ਤੁਹਾਡੀ ਮਾਨਸਿਕਤਾ ਕਿੰਨੀ ਬਿਮਾਰ ਆ। ਵੀ ਅਸੀਂ ਤੁਹਾਨੂੰ ਇੱਕ ਐਮਪੀ ਬਣਾਇਆ ਭਰੋਸੇ ਤੇ ਤੁਸੀਂ ਜਿਹੜਾ ਨੌਕਰੀਆਂ ਤੇ ਸਾਰਿਆਂ ਨੂੰ ਲਵਾ ਦੇਣਾ ਜਾਂ ਸਾਰਿਆਂ ਦੇ ਕੰਮ ਸਵਾੜ ਦੇਣੇ ਇੱਕ ਭਰੋਸਾ ਹੀ ਕੀਤਾ ਕਿ ਚਲੋ ਤੁਸੀਂ ਵਧੀਆ ਤਰੀਕੇ ਨਾਲ ਇਸ ਸਮਾਜ ਨੂੰ ਲੈ ਕੇ ਚੱਲੋਗੇ ਅਸੀਂ ਸਮਾਜ ਦੀ ਲੀਡ ਤੁਹਾਡੇ ਹੱਥ ਚ ਫੜਾਣੇ ਆ ਪਰ ਤੁਸੀਂ ਸਾਨੂੰ ਐਡੀ ਬੁਰੀ ਤਰ੍ਹਾਂ ਦੇਖਦੇ ਹੋ ਐਡੀ ਮਾਨਸਿਕਤਾ ਨਾਲ ਦੇਖਦੇ ਹੋ ਮੈਂ ਕਵਾਂਗਾ ਵੀ ਤੁਸੀਂ ਕੀ ਲੋਕਾਂ ਨੂੰ ਵਧੀਆ ਸਿੱਖਿਆ ਦੋਗੇ ਸਾਡੇ ਬਾਰੇ ਜੇ ਤੇ ਤੁਸੀਂ ਆਪ ਹੀ ਸਾਡੇ ਬਾਰੇ ਮਾੜਾ ਸੋਚਦੇ ਹੋ ਤੁਹਾਨੂੰ ਇਹ ਸੋਚਣਾ ਚਾਹੀਦਾ ਵੀ ਤੁਹਾਡੇ ਪਾਰਟੀ ਦੇ ਵਰਕਰ ਵੀ ਐਸੀ ਆ ਸਮਝਦੇ ਹੋ ਤੁਹਾਡੀ ਜਿਹੜੇ ਵੋਟ ਤੇ ਕੰਪੇਨਿੰਗ ਕਰਨ ਜਾਂਦੇ ਉਹ ਵੀ ਐਸਸੀ ਜਾਂਦੇ ਆ ਦੂਸਰੀ ਬਰਾਦੀ ਦੇ ਲੋਕ ਤੇ ਤੁਹਾਡੇ ਨਾਲ ਖਲੂੰਦੇ ਵੀ ਨਹੀਂ ਚੱਜਣਾ ਜਿੰਨਾ ਤੁਹਾਡੇ ਨਾਲ ਐਸਸੀ ਸਮਾਜ ਖਲੋਂਦਾ ਸੀ ਪਰ ਤੁਹਾਡੀ ਮਾਨਸਿਕਤਾ ਨੇ ਉਹਨਾਂ ਨੂੰ ਦੂਰ ਕੀਤਾ ਉਹ ਤੁਹਾਡੀ ਜਿਹੜੀ ਅੰਦਰ ਮਾਨਸਿਕਤਾ ਸੀ ਉਹ ਸਾਡੇ ਸਾਹਮਣੇ ਖੁੱਲ ਕੇ ਆਈ ਅਸੀਂ ਆਪਣੇ ਸਮਾਜ ਨੂੰ ਬੇਨਤੀ ਕਰਾਂਗੇ ਕਿ ਜਦੋਂ ਵੀ ਵੋਟ ਪਾਣੀ ਆ ਸੋਚ ਕੇ ਪਾਇਓ ਸਮਝ ਕੇ ਪਾਇਓ ਕਿਉਂਕਿ ਵੋਟ ਹੀ ਤੁਹਾਡਾ ਇੱਕ ਅਧਿਕਾਰ ਆ ਤਾਂ ਹੀ ਤੁਸੀਂ ਜਾ ਕੇ ਆਪਣੇ ਕਿਸੇ ਵੀ ਥਾਣੇ ਚੌਂਕੀ 'ਚ ਜਾ ਕੇ ਇਨਸਾਫ ਮੰਗ ਸਕਦੇ ਹੋ ਇਹ 바ਵਾ ਸਾਹਿਬ ਨੇ ਤੁਹਾਨੂੰ ਦੇਣ ਦਿੱਤੀ ਆ ਵੋਟ ਦੀ ਇਹ ਜੇਕਰ ਇਹ ਵੀ ਨਾ ਹੋਵੇ ਨਾ ਤੇ ਇਹ ਲੋਕ ਤੁਹਾਡੇ ਗਲਿਆਂ ਦੇ ਵਿੱਚ ਠੂਠੇ ਪਵਾ ਦਨ ਤੇ ਝਾੜੂਆਂ ਬਣਵਾ ਦਨ ਇਦਾਂ ਦੀ ਇਹਨਾਂ ਦੀ ਮਾਨਸਿਕਤਾ ਹੈਗੀ ਆ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾ ਦਨ ਇਹ ਲੋਕ ਨਜਾਇਜ਼ ਪਰਚੇ ਏਕਰਾ ਦਨ ਇਹ ਲੋਕ ਇਹ ਤਾਕਤਾਂ ਦੇ ਗਲਤ ਇਸਤੇਮਾਲ ਕਰਨ ਇਹ ਐਸੇ ਲੋਕ ਆ ਬੇਨਤੀ ਆ ਵੀ ਇਹਨਾਂ ਤੋਂ ਬਚੋ ਆਪ ਵੀ ਬਚੋ ਆਪਣੇ ਬੱਚਿਆਂ ਨੂੰ ਵੀ ਬਚਾਓ ਸਾਰਿਆਂ ਨੂੰ ਜੈ ਵਾਲਮੀਕੀ ਸਾਰਿਆਂ ਨੂੰ ਜੀ ਬਹੁਤ ਹੀ ਆਦਰ ਸਹਿਤ ਜੈ ਵਾਲਮੀਕੀ ਜੈ ਭੀ ਜੈ ਭਾਰਤ ਮੇਰਾ ਨਾਮ ਪ੍ਰਕਾਸ਼ ਅਰਿਆ ਜੀ ਮੈਂ ਡਾਕਟਰ ਬੀ ਆਰ ਮੇਂਕਰ ਭਲਾਈ ਮੰਚ ਦਾ ਚੇਅਰਮੈਨ ਹਾਂ ਧਾਰਮਿਕ ਸੰਸਥਾਵਾਂ ਨਾਲ ਜੁੜਿਆ ਹੋਇਆ ਵਿਅਕਤੀ ਆ ਸਵਾਲ ਹੈ ਸਾਡਾ ਸਮਾਜ ਜਿਹੜਾ ਆ ਉਹ ਗੁਰਜੀਤ ਸਿੰਘ ਔਜਲਾ ਜੀ ਨੂੰ ਜਿਹੜਾ ਸਵਾਲ ਕਰ ਰਿਹਾ ਆ ਉਹਨਾਂ ਦੀ ਮਾਨਸਿਕਤਾ ਦੇ ਉੱਤੇ ਜੁੜੇ ਹੋਏ ਸਵਾਲ ਨੇ ਤੇ ਮੈਂ ਬਸ ਇੰਨਾ ਹੀ ਕਹਿਣਾ ਚਾਹਾਂਗਾ ਕਿ ਗੁਰਜੀਤ ਸਿੰਘ ਔਜਲਾ ਜੀ ਨੂੰ ਇਹ ਸਵਾਲ ਦਾ ਜਵਾਬ ਜਿਹੜਾ ਆ ਉਹ ਜ਼ਰੂਰ ਦੇਣਾ ਚਾਹੀਦਾ ਤੇ ਜਿਹੜੀਆਂ ਧਾਰਮਿਕ ਸਾਡੀ ਜਥੇਬੰਦੀਆਂ ਉਹਨਾਂ ਨੂੰ ਵੀ ਆਪਸ ਦੇ ਵਿੱਚ ਇਸ ਮੁੱਦੇ ਦੇ ਉੱਤੇ ਇੱਕ ਜੁੜਤਾ ਦਿਖਾਉਣੀ ਚਾਹੀਦੀ ਆ ਕਿਉਂਕਿ ਸਵਾਲ ਤੇ ਸਵਾਲ ਹੀ ਆ ਦੇਖੋ ਕੋਈ ਵੀ ਕੈਂਡੀਡੇਟ ਜਿਹੜਾ ਕਿਤੇ ਵੀ ਜਾ ਰਿਹਾ ਲੋਕ ਉਹਨਾਂ ਨੂੰ ਸਵਾਲ ਕਰ ਰਹੇ ਨੇ ਤੇ ਸਾਨੂੰ ਵੀ ਬਾਬਾ ਸਾਹਿਬ ਨੇ ਹੱਕ ਦਿੱਤਾ ਆ ਆਪਣੀ ਵੋਟ ਪਾਉਣ ਦਾ ਹੀ ਨਹੀਂ ਸਵਾਲ ਕਰਨ ਦਾ ਵੀ ਤੇ ਉਹ ਸਵਾਲ ਜਿਹੜਾ ਇਹ ਸਾਰੇ ਕਰ ਰਹੇ ਨੇ ਔਰ ਇਹਨਾਂ ਦੇ ਸਵਾਲਾਂ ਦੇ ਨਾਲ ਅਸੀਂ ਸਹਿਮਤ ਆ ਇਹ ਸਵਾਲ ਜਿਹੜੇ ਆ ਪੁਜੀ ਸਿੰਘ ਔਜਲਾ ਜੀ ਦੇ ਵਾਸਤੇ ਆ ਉਹਨਾਂ ਨੂੰ ਉਸ ਮਾਨਸਿਕਤਾ ਦੇ ਉੱਤੇ ਆਪਣੀ ਗੱਲ ਨੂੰ ਰੱਖਣਾ ਚਾਹੀਦਾ ਜੈ ਵਾ ਜੋ ਬੋਲੇ ਸੋਨ ਰੁਪਏ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ ਜੈ ਪੀਨ ਜੈ ਪਰਤ मेरा नाम सुमित काली है जी मैं आदि वाल्मीकि अंबेडकर महापंचायत संगठन का मुख्य संचालक हाँ और मेरे नाल बैठे मेरे बहुत ही सत्कारयोग सा पिता समान डॉक्टर बी आर अंबेडकर भलाई मंच तो ओम प्रकाश अनारिया जी और साडे आल इंडिया शड्यूल कास्ट फाउंडरेशन साडे वे वीर जगदीश कुमार जगू जी और वाल्मीकि तीर्थ एक्शन कमेटी तो साडे वे वीर शशि गिल जी ਔਰ ਦਲੀ ਸੁਰੱਖਿਆ ਸੈਨਾ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਰਾਸ਼ਟਰੀ ਪ੍ਰਧਾਨ ਰਾਹੁਲ ਮਲਿਕ ਜੀ ਔਰ ਬੀ ਮਾਰਮੀ ਤੋਂ ਬੀ ਮਾਰਮੀ ਤੋਂ ਸਾਡੇ ਛੋਟੇ ਵੀਰ ਜਿਹੜੇ ਆ ਰੋਹਿਤ ਕੁਮਾਰ ਜੀ ਔਰ ਵਾਲ ਵਾਲਮੀਕੀ ਵੀਰ ਸੈਨਾ ਤੋਂ ਸਾਡੇ ਭਰਾ ਲਕੀ ਵੈਦ ਜੀ ਜਿਨ੍ਹਾਂ ਨੇ ਪੂਰਾ ਸਾਡਾ ਸਮਰਥਨ ਕੀਤਾ ਵਾ ਔਰ ਇਹ ਜਿਹੜਾ ਸਾਡੇ ਅਲੱਗ-ਅਲੱਗ ਜਥੇਬੰਦੀਆਂ ਦੇ ਜਿਹੜੇ ਆਗੂ ਆ ਉਹਨਾਂ ਨੂੰ ਅੱਜ ਇੱਕ ਜਗ੍ਹਾ ਤੇ ਇਕੱਠਿਆਂ ਕਰਕੇ ਜਿਹੜਾ ਅਸੀਂ ਹੈ ਜਿਹੜੀ ਪ੍ਰੈਸ ਕਾਨਫਰੈਂਸ ਕਰਦੇ ਪਏ ਆ ਆ ਜਿਹੜੀ ਪ੍ਰੈਸ ਕਾਨਫਰੈਂਸ ਹੋ ਰਹੀ ਹੈ ਇਹ ਪ੍ਰੈਸ ਕਾਨਫਰੈਂਸ ਕਰਨ ਦਾ ਮਕਸਦ ਕਿ ਜਿਹੜਾ ਕਾਫੀ ਦਿਨਾਂ ਤੋਂ ਆਪ ਜੀ ਦੇ ਰਾਈ ਅਸੀਂ ਆਪਣੇ ਐਸੀ ਸਮਾਜ ਦੇ ਵਿੱਚ ਇੱਕ ਮੈਸੇਜ ਦੇ ਰਹੇ ਆ ਕਿ ਜਿਹੜਾ ਗੁਰਜੀਤ ਸਿੰਘ ਓਜਲਾਵਾ ਜਿਨ੍ਹਾਂ ਨੇ ਬੜੇ ਵਿਵਾਦਿਤ ਜਿਹੜੇ ਬਿਆਨ ਆ ਸਾਡੇ ਸਮਾਜ ਵਾਸਤੇ ਦਿੱਤੇ ਸਾਡੀ ਕੌਮ ਨੂੰ ਜਿਹੜਾ ਮਾੜਾ ਚੰਗਾ ਬੋਲਿਆ ਔਰ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਚਾਈਨੀ ਚੋਰ ਔਰ ਸ਼ੁਰੀ ਮਾਰ ਔਰ ਗੈਂਗਸਟਰ ਜਿਹੜੇ ਐਸੀ ਸਮਾਜ ਦੇ ਵਿੱਚ ਜਿਹੜੇ ਲੋਕ ਹੈਗੇ ਆ ਔਰ ਉਹਦੇ ਸਮਾਦੇ ਦੇ ਵਿੱਚ ਅੱਜ ਫਿਰ ਆਪਾਂ ਜਿਹੜੀ ਪ੍ਰੈਸ ਕਾਨਫਰੈਂਸ ਰੱਖੀ ਆ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਜਿਹੜੇ ਸੁਨੀਲ ਕੁਮਾਰ ਜੀ ਆ ਔਰ ਮਜੀਠਾ ਰੋਡ ਤੇ ਇਹ ਮੀਟਿੰਗ ਰੱਖੀ ਗਈ ਆ ਪ੍ਰੋਫੈਸਰ ਕਲੋਨੀ ਦੇ ਵਿੱਚ ਔਰ ਇਹ ਜਿਹੜੀਆਂ ਲਗਾਤਾਰ ਅਲੱਗ-ਅਲੱਗ ਜਗ੍ਹਾ ਦੇ ਉੱਤੇ ਮੀਟਿੰਗਾਂ ਰੱਖਣ ਦਾ ਔਰ ਪ੍ਰੈਸ ਕਾਨਫਰੈਂਸ ਕਰਨ ਦਾ ਮਕਸਦ ਇਹ ਆ ਕਿ ਅਸੀਂ ਆਪਣੇ ਭੈਣ ਭਰਾਵਾਂ ਨੂੰ ਜਾਗਰਤ ਕਰਨ ਜਾ ਰਹੇ ਆ ਕਿ ਜਿਹੜਾ ਗੁਰਜੀਤ ਸਿੰਘ ਓਜਲਾ ਜਿਨੇ ਸਾਡੇ ਐਸੀ ਸਮਾਜ ਨੂੰ ਜਿਹੜਾ ਵਾ ਜਾਨੀ ਚੋਰ ਕਿਆ ਵਾ ਔਰ ਸਾਡੇ ਸਮਾਨ ਨੂੰ ਛੁਰੀ ਮਾਰ ਕਿਆ ਵਾ ਔਰ ਜਿਹੜਾ ਇਸ ਬੰਦੇ ਨੇ ਸਾਡੇ ਧੀਆਂ ਪੁੱਤਰਾਂ ਨੂੰ ਜਿਹੜੇ ਐਡੇ ਮਾੜੇ ਲਬਜ ਕਹੇ ਆ ਉਹਦਾ ਅਸੀਂ ਖੰਡਨ ਕਰਦੇ ਆ ਉਹਦਾ ਅਸੀਂ ਵਿਰੋਧ ਕਰਦੇ ਆ ਉਹ ਇਸ ਕਰਕੇ ਕਿ ਇਹ ਬੰਦਾ ਜਿਹੜਾ ਹੁਣ ਐਮਪੀ ਦੇ ਇਲੈਕਸ਼ਨਾਂ ਚ ਖੜਾ ਵਾ ਤੇ ਕਿਸ ਮੂੰਹ ਕਰਨੇ ਖੜਾ ਹੁਣ ਕਿਸ ਵਜ੍ਹਾ ਵਾਸਤੇ ਖੜਾ ਵਾ ਇਹ ਅੱਜ ਉਹ ਹੀ ਐਸੀ ਪਰਿਵਾਰ ਆ ਜਿੰਨਾਂ ਕੋ ਇਹਨੇ ਵੋਟ ਲੈ ਕੇ ਆਪਣਾ ਰਾਜਪਾਠ ਦਾ ਜਿਹੜਾ ਬਹਿ ਕੇ ਜਿਹੜਾ ਸੁੱਖ ਜਿਹੜਾ ਇਹਨੇ ਲੈਣਾ ਮੌਸ ਜਗਾ ਤੇ ਉਤੇ ਤੇ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਇਹੋ ਜਿਹੇ ਲੋਗ ਐਸੀ ਸਮਾਜ ਨੂੰ ਜਿਹੜਾ ਮਾੜਾ ਚੰਗਾ ਕਹਿੰਦੇ ਨੇ ਐਸੀ ਸਮਾਜ ਨੂੰ ਮਾੜਾ ਚੰਗਾ ਬੋਲਦੇ ਨੇ ਇਹੋ ਜਿਹੇ ਲੋਕਾਂ ਨੂੰ ਐਮਪੀ ਦੇ ਇਲੈਕਸ਼ਨ ਲੜਨ ਦਾ ਕੋਈ ਫਾਇਦਾ ਨਹੀਂ ਹੈਗਾ ਕਿਉਂ ਇਸ ਲੋਕਾਂ ਨੂੰ ਜਿਹੜਾ ਵਾ ਅਸੀਂ ਨਹੀਂ ਜਿਤਾਵਾਂਗੇ ਮੈਂ ਪੂਰੇ ਐਸੀ ਭਾਈਚਾਰੇ ਨੂੰ ਬੇਨਤੀ ਕਰਦਾ ਵਾਂ ਲਗਾਤਾਰ ਕਰਦਾ ਆ ਰਿਹਾ ਹੁਣ ਹੁਣ ਵੀ ਕਰਦਾ ਆ ਵਾਂ ਕਿ ਜਿਹੜੇ ਲੋਗ ਸਾਡੇ ਸਮਾਜ ਦਾ ਜਿਹੜਾ ਬਾਈਕਾਟ ਕਰਦੇ ਕਿਉਂ ਇਸ ਬੰਦੇ ਨੇ ਸਾਡੇ ਜਾਤੀਵਾਦ ਦੇ ਉੱਤੇ ਗੱਲ ਕਰਕੇ ਸਾਡੇ ਜਿਹੜੀਆਂ ਨਾ ਫਿਰਦੇ ਨੂੰ ਬੜੀ ਤਗੜੀ ਥੇਸ ਪਹੁੰਚਾਈ ਆ